ਵਕਤ Nawanshahr Doaba YouTube channel ਪਹੁੰਚ ਚੁੱਕਾ ਆ ਪਿੰਡ ਗਰਚਾ। ਪਿੰਡ ਗਰਚਾ ਦੀਆਂ ਜਿਹੜੀਆਂ ਕਲੋਨੀਆਂ ਹੈਗੀਆਂ ਆ, ਜਿਹੜੀਆਂ ਕਿ ਮਾਹਲਾਂ ਵੱਲ ਪੈਂਦੀਆਂ ਹੈਗੀਆਂ, ਉੱਥੇ ਅਸੀਂ ਪਹੁੰਚ ਚੁੱਕੇ ਆ। ਔਰ ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਦੇਖੋ, ਹੁਣ ਨਵੀਂ ਨਵੀਂ ਪੰਚਾਇਤ ਬਣੀ ਹੈਗੀ ਆ, ਅਸੀਂ ਵੱਖੋ ਵੱਖ ਏਰੀਏ ਦੇ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਹੈਗੇ ਆ ਕਿ ਕੀ ਕੀ ਸਮੱਸਿਆਵਾਂ ਲੋਕਾਂ ਦੀਆਂ ਹੈਗੀਆਂ ਨੇ ਤੇ ਨਵੀਂ ਪੰਚਾਇਤ ਦੇ ਧਿਆਨ ਹਿੱਤ ਜਿਹੜੀਆਂ ਉਹ ਸਮੱਸਿਆਵਾਂ ਅਸੀਂ ਆਪਣੇ Nawanshahr Doaba YouTube channel ਰਾਹੀਂ ਇਹ ਸਾਰੀਆਂ ਲਿਆ ਰਹੇ ਹੈਗੇ ਆ, ਤਾਂ ਕਿ ਜਿਹੜੀ ਇਹ ਸਮੱਸਿਆ ਹੈਗੀ ਆ ਉਹਨਾਂ ਨੂੰ ਪੰਚਾਇਤ ਨੂੰ ਪਤਾ ਲੱਗ ਸਕੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਜੇਕਰ ਕਿਸੇ ਏਰੀਏ ਵਿੱਚ ਨਾ ਜਾ ਸਕੀਏ ਤਾਂ ਉਹ ਸਾਨੂੰ ਫੋਨ ਕਰ ਸਕਦੇ ਆ, ਉਹਨਾਂ ਦੇ ਮੁਹੱਲੇ ਦੀ ਜਾਂ ਉਸ ਦੇ ਏਰੀਏ ਦੀ ਕੀ ਸਮੱਸਿਆ ਹੈਗੀ ਆ, ਉਹ ਸਾਡੇ Nawanshahr Doaba YouTube channel ਦੇ ਰਾਹੀਂ ਜਿਹੜੀ ਨਵੀਂ ਬਣੀ ਪੰਚਾਇਤ ਹੈਗੀ ਉਹਨਾਂ ਤੱਕ ਪਹੁੰਚਾ ਸਕਦੇ ਹੈਗੇ ਆ। ਕੱਲ੍ਹ ਅਸੀਂ ਜਿਹੜੀ ਸਮੱਸਿਆ ਦਿਖਾਈ ਸੀਗੀ, ਉਹ ਦਿਖਾਈ ਸੀਗੀ ਦਾਣਾ ਮੰਡੀ ਦੇ ਵਿੱਚ ਤੁਸੀਂ ਦੇਖਿਆ ਬਿਜਲੀ ਦਫ਼ਤਰ ਦਾ ਕੀ ਹਾਲ ਆ, ਦਰਵਾਜ਼ੇ ਟੁੱਟੇ ਹੋਏ ਆ, ਉੱਥੇ ਦੀ ਸਮੱਸਿਆ ਦਿਖਾਈ ਦੀ ਸੀ। ਤੇ ਇੱਕ ਤੁਹਾਨੂੰ ਕੱਲ੍ਹ ਦਿਖਾਈ ਸੀ ਪਸ਼ੂਆਂ ਦੇ ਹਸਪਤਾਲ ਦੀ। ਇਸ ਵਕਤ ਅਸੀਂ ਪਹੁੰਚ ਚੁੱਕੇ ਆ ਜਿਹੜੀਆਂ ਪਿੰਡ ਗਰਚਾ ਦੀਆਂ ਕਲੋਨੀਆਂ ਜਿਹੜੀਆਂ ਮਾਹਲ ਖੁਰਦ ਵਿਖੇ ਹੈਗੀ ਆ। ਇੱਥੇ ਅਸੀਂ ਦੇਖਦੇ ਆ ਵੀ ਜਿਹੜੀ ਨਵੀਂ ਬਣੀ ਪੰਚਾਇਤ ਆ ਉਹਨਾਂ ਵੱਲੋਂ ਕਿਹੜਾ ਕੰਮ ਕੀਤਾ ਗਿਆ ਤੇ ਕਲੋਨੀਆਂ ਵਾਲਿਆਂ ਵੱਲੋਂ ਕਿਹੜੀ ਮੰਗ ਹੈਗੀ ਆ ਕਿ ਸਾਡੇ ਜਿਹੜੀ ਆ ਨਵੀਂ ਬਣੀ ਪੰਚਾਇਤ ਆ ਇਹ ਕੰਮ ਵੀ ਜਿਹੜੇ ਆ ਉਹ ਕਰ ਦਿੱਤੇ ਜਾਣ, ਜਿਹੜੇ ਅੱਜ ਤੱਕ ਕੰਮ ਇਹ ਨਹੀਂ ਹੋਏ ਹੈਗੇ। ਸੋ Nawanshahr Doaba YouTube channel ਵੀ ਅਸੀਂ ਨਵੀਂ ਬਣੀ ਪੰਚਾਇਤ ਤੋਂ ਇਹ ਆਸ ਰੱਖਦੇ ਆ, ਇਹ ਉਮੀਦ ਰੱਖਦੇ ਹੈਗੇ ਆ ਕਿ ਜਲਦੀ ਤੋਂ ਜਲਦੀ ਜਿਹੜਾ ਆ ਇਸ ਏਰੀਏ ਦਾ, ਕਲੋਨੀਆਂ ਵੱਲ ਦਾ ਜਿਹੜਾ ਆ ਵਿਕਾਸ ਕੀਤਾ ਜਾਵੇਗਾ। ਕਲੋਨੀਆਂ ਵੱਲ ਦੀਆਂ ਜੋ ਸਮੱਸਿਆਵਾਂ ਹੈਗੀਆਂ ਆ ਪਿੰਡ ਗਰਚਾ ਦੀਆਂ, ਇਹਨਾਂ ਨੂੰ ਹੱਲ ਕੀਤਾ ਜਾਵੇਗਾ। ਆਓ ਜਾਣਦੇ ਹਾਂ ਜੋ ਇਸ ਕਲੋਨੀਆਂ ਦੇ ਵਿੱਚ ਰਹਿੰਦੇ ਆ ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਨੇ। ਅਸੀਂ ਜਿਹੜੀਆਂ ਗਰਚਾ ਪਿੰਡ ਦੀਆਂ ਕਲੋਨੀਆਂ ਹੈਗੀਆਂ, ਨਾਲ ਪਿੰਡ ਮਾਹਲ ਖੁਰਦ ਲੱਗਦਾ ਹੈਗਾ ਆ, ਇਹ ਮੇਨ ਰੋਡ ਦੇ ਉੱਪਰ ਕਲੋਨੀਆਂ ਨੇ, ਥੋੜ੍ਹੀ ਜਿਹੀ ਸਾਈਡ ਨੂੰ ਜਾ ਕੇ ਲਿੰਕ ਰੋਡ ਦੇ ਉੱਪਰ। ਜਾਣਦੇ ਹਾਂ ਕਿ ਇੱਥੇ ਕੀ ਕੀ ਸਮੱਸਿਆਵਾਂ ਨੇ। ਹਾਂਜੀ, ਤੁਹਾਡਾ ਕੀ ਨਾਮ ਹੈ?
ਸੁਰਜੀਤ ਕੌਰ।
ਸੁਰਜੀਤ ਕੌਰ, ਤੁਸੀਂ ਇੱਥੇ ਕਲੋਨੀਆਂ ਵਿੱਚ ਹੀ ਰਹਿੰਦੇ ਆ?
ਹਾਂਜੀ।
ਇੱਥੇ ਦੀ ਕਿਹੜੀ ਵੱਡੀ ਸਮੱਸਿਆ ਹੈਗੀ ਆ?
ਇੱਥੇ ਵੱਡੀ ਇਹੀ ਸਮੱਸਿਆ ਹੈ ਕਿ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਆ। ਤਾਂ ਇੱਥੇ ਰਾਹ ਬਣਨਾ ਚਾਹੀਦਾ, ਇੰਟਰਲੋਕ ਜਿੱਦਾਂ ਪਿੰਡਾਂ ਦੇ ਵਿੱਚ ਲੱਗਦੇ ਉਸੇ ਹਿਸਾਬ ਨਾਲ।
ਜਿੱਦਾਂ ਆਪਣੇ ਗਰਚਾ ਪਿੰਡ ਵਿੱਚ ਲੱਗਦੀਆਂ, ਇੱਥੇ ਵੀ ਜਿਹੜੀ ਉਹ ਇੰਟਰਲੋਕ ਲੱਗਣੀ ਚਾਹੀਦੀ ਆ, ਹਨਾ?
ਇੰਟਰਲੋਕ ਵੀ ਇੱਥੇ ਵੀ ਸਰਕਾਰੀ ਸਹੂਲਤ ਸਾਰੀ ਤਰ੍ਹਾਂ ਦੀ।
ਸਰਕਾਰੀ ਸਹੂਲਤ ਚਾਹੀਦੀ ਹੈਗੀ ਆ। ਅੱਛਾ, ਇਹ ਦੱਸੋ, ਇਸ ਪਿੰਡ ਦੇ ਵਿੱਚ ਜਿਹੜਾ ਆਪਣਾ ਗਰਚਾ ਪਿੰਡ ਆ, ਗਰਚਾ ਪਿੰਡ ਵਿੱਚ ਤਾਂ ਤੁਹਾਨੂੰ ਪਤਾ ਕਿ ਪਾਣੀ ਦੀ ਸਹੂਲਤ ਹੈਗੀ ਆ ਟੂਟੀਆਂ ਦੀ।
ਹਾਂਜੀ।
ਇੱਥੇ ਜਿਹੜੀ ਕਿ ਪਾਣੀ ਦੀ ਸਮੱਸਿਆ ਬਣੀ ਹੋਈ ਸੀ, ਉਹਦਾ ਹੱਲ ਸਰਪੰਚ ਵੱਲੋਂ ਕੀਤਾ ਜਾਂ ਕਿ ਨਹੀਂ ਕੀਤਾ?
ਨਹੀਂ, ਕਰ ਦਿੱਤਾ ਗਿਆ।
ਪਾਣੀ ਆ ਗਿਆ।
ਪਾਣੀ ਆ ਗਿਆ।
ਹਾਂਜੀ?
ਪਾਣੀ ਆ ਗਿਆ।
ਪਾਣੀ ਆ ਗਿਆ ਹੈਗਾ ਆ।
ਪਾਣੀ ਆ ਗਿਆ।
ਤੇ ਇਹ ਪਾਈਪਲਾਈਨ ਪੈ ਗਈ ਆ।
ਪਾਈਪਲਾਈਨ ਪਈ ਹੈ।
ਕਿੰਨਾ ਕੁ ਦੇਰ ਹੋ ਗਈ ਇਹ ਪਾਈਪਲਾਈਨ ਪਈ ਨੂੰ?
ਇਹਨੂੰ ਹੋ ਗਿਆ ਕੋਈ 20 ਕੁ ਦਿਨ ਪਾਈ ਨੂੰ।
20 ਕੁ ਦਿਨ ਹੋ ਗਏ ਆ। ਹਾਂਜੀ। ਇਹ ਕਿੰਨੇ ਸਾਲਾਂ ਤੋਂ ਇਹ ਸਮੱਸਿਆ ਬਣੀ ਹੋਈ ਸੀ ਤੁਹਾਡੀ ਪਾਣੀ ਦੀ?
ਜਦ ਦੀਆਂ ਕਲੋਨੀਆਂ ਕੱਟ ਗਈਆਂ, ਜਦ ਦੀ ਸਮੱਸਿਆ ਬਣੀ ਹੋਈ ਸੀ।
ਅੰਦਾਜ਼ਾ ਕਿੰਨੇ ਕੁ ਸਾਲ ਹੋ ਗਏ ਹੋਣਗੇ? ਮੈਨੂੰ ਲੱਗਦਾ 20 ਦੇ ਨੇੜੇ ਤੇੜੇ।
15 ਤਾਂ ਹੋ ਗਏ ਹੋਊਗੇ ਜੀ।
15 ਕੁ ਸਾਲ ਤਾਂ ਹੋ ਗਿਆ ਗਾ। ਜਦ ਦਾ ਇੱਥੇ ਪਾਣੀ ਉਹ ਨਹੀਂ ਆਇਆ ਸੀਗਾ।
ਪਾਣੀ ਨਹੀਂ ਆਇਆ ਸੀ।
ਤੇ ਹੁਣ ਪਾਣੀ ਦੀ ਸਮੱਸਿਆ ਤਾਂ ਹੱਲ ਹੋ ਗਈ ਆ।
ਪਾਣੀ ਦੀ ਸਮੱਸਿਆ ਹੋ ਗਈ, ਹੁਣ ਪਾਣੀ ਦੀ ਨਿਕਾਸੀ ਦੀ ਤਾਂ ਰਾਹ ਦੀ ਸਮੱਸਿਆ ਰਹਿ ਗਈ।
ਅੱਛਾ, ਤੁਸੀਂ ਚਾਹੁੰਦੇ ਹੈਗੇ ਆ ਕਿ ਇੱਥੇ ਜਿਹੜਾ ਆ ਕਿ ਰਸਤਾ ਬਣਾਇਆ ਜਾਵੇ।
ਰਸਤਾ ਬਣਾਇਆ ਜਾਵੇ, ਜਿੱਦਾਂ ਗਰਚਾ ਪਿੰਡ 'ਚ ਇੰਟਰਲੌਕ ਲੱਗਦੇ, ਇੱਦਾਂ ਇੱਥੇ।
ਇਹ ਵੀ ਤਾਂ ਗਰਚਾ ਪਿੰਡ ਹੀ ਆ। ਕਹਿਣ ਦਾ ਮਤਲਬ ਇਹ ਕਲੋਨੀਆਂ ਬਾਹਰ ਆ ਗਈਆਂ, ਹੈ ਤਾਂ ਪਿੰਡ ਹੀ ਆ, ਗਰਚਿਆਂ ਦੀਆਂ ਕਲੋਨੀਆਂ ਇਹ।
ਹਾਂਜੀ।
ਯਾਨੀ ਕਿ ਮਾਹਲ ਖੁਰਦ ਤਾਂ ਅਸੀਂ ਕਹਿ ਦਿੰਦੇ ਕਿ ਮਾਹਲਾਂ 'ਚ ਪੈਂਦੀਆਂ, ਪਰ ਪਿੰਡ ਗਰਚਾ ਦੀਆਂ ਹੈਗੀਆਂ।
ਉਹ ਤਾਂ ਬਸੀਮਾ ਕਰਕੇ ਕਹਿ ਦਈਦਾ।
ਬਸੀਮਾ ਕਰਕੇ ਕਹਿ ਦਿੰਦੇ ਆ ਇੱਥੇ। ਅੱਛਾ, ਇੱਕ ਤਾਂ ਤੁਸੀਂ ਚਾਹੁੰਦੇ ਆ ਵੀ ਜਿਹੜੀ ਨਵੀਂ ਬਣੀ ਗ੍ਰਾਮ ਪੰਚਾਇਤ ਹੈਗੀ ਆ, ਇਹ ਇੱਕ ਤਾਂ ਇੱਥੇ ਜਿਹੜਾ ਰਸਤਾ ਬਣਾਵੇ, ਮਤਲਬ ਪੱਕਾ, ਜਿੱਦਾਂ ਇੰਟਰਲੋਕ ਲਾ ਦੇਵੇ।
ਹਾਂਜੀ।
ਤੇ ਦੂਜਾ ਤੁਸੀਂ ਕਹਿੰਦੇ ਆ ਕਿ ਪਾਣੀ ਦੀ ਸਮੱਸਿਆ।
ਪਾਣੀ ਦੀ ਨਿਕਾਸੀ।
ਕੋਈ ਹੋਰ ਤਾਂ ਨਹੀਂ ਸਮੱਸਿਆ ਹੈਗੀ?
ਹੋਰ ਕਿਆ, ਇੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਜੋ ਪਿੰਡਾਂ ਦੇ ਵਿੱਚ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ। ਆਹ ਜਿਹੜੀ ਲਾਈਟ ਦੀ ਤੁਸੀਂ ਗੱਲ ਕੀਤੀ ਆ, ਵੀ ਜੇ ਗਰਚਾ ਪਿੰਡ ਦੇ ਵਿੱਚ ਲਾਈਟਾਂ ਲੱਗ ਸਕਦੀਆਂ, ਤਾਂ ਇਹ ਵੀ ਤਾਂ ਗਰਚਾ ਪਿੰਡ ਦਾ ਹਿੱਸਾ ਹੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਇੱਥੇ ਵੀ ਲਾਈਟਾਂ ਦਾ ਪ੍ਰਬੰਧ।
ਤਾਂ ਇੱਥੇ ਲਾਈਟਾਂ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ ਅੱਜ ਤੱਕ?
ਹਾਂਜੀ, ਹਾਂਜੀ।
ਪਹਿਲਾਂ ਵੀ ਗਰਚਾ ਪਿੰਡ ਵਿੱਚ ਤਾਂ ਲਾਈਟਾਂ ਲੱਗੀਆਂ ਆ।
ਹਾਂਜੀ, ਹਾਂਜੀ, ਇੱਥੇ ਵੀ ਸਾਡੇ ਦੋ ਲੱਗੀਆਂ ਇੱਥੇ ਬਸ।
ਨਹੀਂ।
ਇੱਕ ਉਸ ਕਲੋਨੀ ਤੇ ਇੱਕ ਇਹਦੇ ਚ ਬਸ।
ਇਹ ਪੰਚਾਇਤ ਥਰੂ ਨਹੀਂ ਲੱਗੀਆਂ, ਬਾਹਰੋਂ ਆਏ ਸੀ NRI ਬੰਦੇ, ਉਹਨਾਂ ਨੇ ਲਾਈਆਂ ਸੀ।
ਉਹਨਾਂ ਨੇ ਲਾਈਆਂ ਹੈਗੀਆਂ।
ਦੋ।
ਕਹਿਣ ਦਾ ਭਾਵ ਇਹ ਹੈਗਾ ਕਿ ਲਾਈਟਾਂ ਜਿਹੜੀਆਂ ਪੰਚਾਇਤ ਵੱਲੋਂ ਇੱਥੇ ਕੋਈ ਨਹੀਂ ਲਗਾਈਆਂ ਗਈਆਂ।
ਕੋਈ ਨਹੀਂ ਲਗਾਈ ਗਈ।
ਇਹ NRI ਕੇ ਆਏ ਸੀ? ਨਹੀਂ, ਇਹ ਜਿਹੜੇ NRI ਸੀ, ਜਦੋਂ ਗਰਚੀ ਲਾਈਟਾਂ ਲੱਗੀਆਂ ਸੀ, ਉਦੋਂ ਕਲੋਨੀਆਂ 'ਚ ਲੱਗੀਆਂ ਸੀ?
ਉਹਨਾਂ ਨੇ ਲਗਾਈ। ਨਹੀਂ, ਉਹਦੇ ਕਲੋਨੀਆਂ 'ਚ ਲੱਗੀਆਂ।
ਇਹ ਲਾਈਟਾਂ ਚੱਲਦੀਆਂ ਵੀ ਹੈ?
ਹਾਂਜੀ, ਚੱਲਦੀਆਂ, ਦੋ ਲਾਈਟਾਂ ਲਗਾਈਆਂ ਇਹਨਾਂ ਨੇ।
ਦੋ ਲਗਾਈਆਂ।
ਹਾਂਜੀ।
ਹੋਰ ਕੀ, ਹੋਰ ਵੀ ਲੋੜ ਆ?
ਹਾਂਜੀ, ਹਾਂਜੀ, ਹੋਰ ਲੋੜ ਆ। ਹੁਣ ਘਰਾਂ ਦੇ ਵਿੱਚ ਦੇਖੋ, ਮੈਂ ਇੱਥੇ ਖੇਤਾਂ ਦੇ ਵਿੱਚ ਬੈਠੇ ਆ, ਚੋਰਾਂ ਵਾਲੀ ਬਣੀ ਰਹਿੰਦੀ ਆ, ਲਾਈਟ ਦਾ ਪੂਰਾ ਹਾਂਜੀ, ਜੀਆ ਜੰਤ ਵੀ ਦੇਖਣਾ ਪੈਂਦਾ ਆ, ਸਾਰਾ ਕੁਛ ਵਾ।
ਕੋਈ ਜੀਆ ਜੰਤ ਵੀ। ਕਹਿਣ ਦਾ ਮਤਲਬ
ਰੈਗੂਲਰ ਚੱਲਣ ਲਾਈਟਾਂ ਰਾਤ ਨੂੰ।
ਕਹਿਣ ਦਾ ਮਤਲਬ ਤੁਹਾਡਾ ਇਹ ਆ ਵੀ ਜਿਹੜੀ ਲਾਈਟਾਂ ਹੈਗੀਆਂ, ਉਹ ਇਹ ਦੇਖ ਕੇ ਲਾਈਆਂ ਜਾਣ ਕਿ ਰੋਸ਼ਨੀ ਸਾਰੇ ਪਾਸੇ ਹੋਵੇ।
ਹਾਂਜੀ, ਸਾਰੇ ਪਾਸੇ ਹੋਵੇ, ਸਾਰੇ ਪਾਸੇ।
ਸਾਰੇ ਪਾਸੇ ਤੁਸੀਂ ਚਾਹੁੰਦੇ ਆ ਰੋਸ਼ਨੀ ਹੋਵੇ, ਹਨਾ?
ਹਾਂਜੀ, ਹਾਂਜੀ।
ਇੱਥੇ ਕਿੰਨੇ ਕੁ ਘਰ ਹੈਗੇ ਆ?
ਇੱਥੇ ਹੈਗੇ ਆ ਜੀ ਹਜੇ ਆਉਣੇ
12 ਘਰ ਦੀ ਵਸੋਂ ਹੈਗੀ ਆ।
ਹਾਂ।
ਬਾਕੀ ਆਪਣੇ 36 ਘਰ ਵਾ।
12 ਘਰਾਂ ਦੀ ਵਸੋਂ ਹੈਗੀ ਆ।
ਹੈਗੀ ਆ। ਹਾਂਜੀ।
ਤੇ ਹੌਲੀ ਹੌਲੀ ਵਸੋਂ ਵਧੀ ਹਾਂਜੀ।
ਵਸੋਂ ਹੋ ਜਾਣੀ। ਵਧੀ ਜਾਂਦੀ।
ਰਾਸਤਾ ਚੱਲਦਾ ਆ।
ਹਾਂ।
ਰਾਸਤੇ ਤੇ ਹਰੇਕ ਨੂੰ ਸੁਵਿਧਾ ਹੋਣੀ ਚਾਹੀਦੀ ਲਾਈਟ ਦੀ।
ਕਿੱਦਾਂ ਦੀ ਲਾਈਟ ਦੀ? ਤੁਸੀਂ ਇਹ ਕਹਿੰਦੇ ਆ ਵੀ ਚਾਰੇ ਪਾਸੇ ਅੱਛਾ, ਨਹੀਂ, ਲਾਈਟ ਜਿਹੜੀ ਆ ਉਧਰ ਮਤਲਬ ਸਾਰੇ ਪਾਸੇ ਲੱਗਣੀ ਚਾਹੀਦੀ ਆ।
ਤੇ ਸਰ
ਆਪਾਂ ਨੂੰ ਕਲੋਨੀਆਂ ਦੇ ਚ ਸਹੂਲਤ ਲੈਣੀ ਆ, ਕਹਿਣਾ ਵੀ ਪੈਣਾ ਕੁਛ ਨਾ ਕੁਛ।
ਲਿੰਕ ਰੋਡ ਆ, ਰਸਤਾ ਚੱਲਦਾ ਆ, ਰਾਤ ਬਰਾਤੇ ਆਣਾ ਜਾਣਾ ਪੈਂਦਾ ਆ, ਲਾਈਟ ਜ਼ਰੂਰੀ ਆ।
ਹਾਂ, ਮਤਲਬ ਤੁਸੀਂ ਇਹ ਕਹਿੰਦੇ ਆ ਵੀ ਜਿਹੜੀ
ਸੱਦਿਆ ਤਾਂ ਤਾਂ
ਹਾਂਜੀ, ਬਹੁਤ ਜ਼ਿਆਦਾ ਜ਼ਰੂਰੀ ਹੈ, ਲਿੰਕ ਰਸਤਾ ਆ।
ਲਾਈਟ ਹੈਗੀ ਆ ਲਿੰਕ ਰਸਤੇ ਤੇ ਵੀ ਹੋਣੀ ਚਾਹੀਦੀ ਆ ਤੇ ਇਹ ਚਾਰੇ ਪਾਸੇ ਹੋਣੀ ਚਾਹੀਦੀ ਆ।
ਤਾਂ ਹਾਂਜੀ, ਰਸਤੇ 'ਤੇ ਹੋਣੀ ਚਾਹੀਦੀ ਆ, ਚਾਰੇ ਪਾਸੇ ਹੋਣੀ ਚਾਹੀਦੀ ਸੁਵਿਧਾ ਰਾਤ ਨੂੰ ਆਉਣ ਜਾਣ ਵਾਲਿਆਂ ਵਾਸਤੇ।
ਇਹ ਮੇਰੀ ਖਿਆਲ ਜਿੱਥੋਂ ਤੱਕ ਮੈਨੂੰ ਕੁਝ ਯਾਦ ਹੈਗਾ, ਸ਼ਾਇਦ ਇੱਥੇ ਬਹੁਤ ਸਮਾਂ ਪਹਿਲਾਂ ਚੋਰੀ ਵੀ ਹੋਈ ਸੀ।
ਹਾਂਜੀ ਹਾਂਜੀ, ਚੋਰੀ ਦਾ ਮਸਲਾ। ਚੋਰੀ ਵੀ ਹੋਈ ਸੀ, ਉਹਦਾ ਕੋਈ ਹੱਲ ਨਹੀਂ ਨਿਕਲ ਪਾਇਆ, ਕਿਉਂਕਿ ਅਗਰ ਲਾਈਟ ਹੋਵੇ 100 ਬੰਦੇ ਨੂੰ ਪਤਾ ਹੁੰਦਾ ਕੌਣ ਆ ਰਿਹਾ, ਕੌਣ ਜਾ ਰਿਹਾ।
ਪਤਾ ਹੁੰਦਾ ਆ ਹਨਾ, ਜੇ ਸੀਸੀ ਜੇ ਮੰਨ ਲਓ ਕੈਮਰੇ ਵੀ ਆ, ਜੇ ਉੱਥੇ ਲਾਈਟ ਹੀ ਨਾ ਹੋਈ ਤਾਂ ਫਿਰ ਉਹ
ਹਨੇਰੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੇ। ਹਾਂਜੀ, ਕੈਮਰੇ ਵੀ ਕੀ ਕਰਨਗੇ ਜਦ ਚੋਰੀ ਨਹੀਂ ਪਕੜ 'ਚ ਆਇਆ।
ਚੋਰੇ ਨਹੀਂ। ਦੂਜੇ ਪਾਸੇ ਜੇ ਲਾਈਟ ਹੀ ਨਹੀਂ ਹੋਏਗੀ ਤੇ ਉਹਦੇ ਕਾਰਨ ਤੇ ਕਈ ਵਾਰ ਪਤਾ ਵੀ ਨਹੀਂ ਲੱਗਦਾ।
ਹਾਂਜੀ, ਲਾਈਟ ਹੀ ਨਹੀਂ ਹੋਏਗੀ ਤਾਂ ਫਿਰ ਕੋਈ ਉਹ। ਹਾਂਜੀ, ਪਤਾ ਵੀ ਨਹੀਂ ਲੱਗਦਾ।
ਤੁਸੀਂ ਕਹਿੰਦੇ ਆ ਵੀ ਇਹਦੇ ਜਿੰਨੀ ਕਲੋਨੀਆਂ ਦੇ ਘਰਾਂ ਦੀ ਵਸੋਂ ਆ, ਇਹ ਚਾਰੇ ਪਾਸੇ ਜਿਹੜੀ ਆ ਲਾਈਟ ਦੀ ਜਿਹੜੀ ਆ ਇਹ ਸਹੂਲਤ ਹੋਣੀ ਚਾਹੀਦੀ, ਹੋਣੀ ਚਾਹੀਦੀ ਆ।
ਹਾਂਜੀ, ਲਾਈਟ ਕੰਪਲਸਰੀ ਆ ਲਾਈਟ। ਹਾਂਜੀ, ਹੋਣੀ ਚਾਹੀਦੀ ਆ।
ਇੱਕ ਤੇ ਤੁਹਾਡੀ ਹੋ ਗਈ ਜੀ, ਤੁਸੀਂ ਕਹਿ ਦਿੱਤਾ ਜਿਸ ਤਰ੍ਹਾਂ ਕਿ ਇੱਕ ਪੱਕਾ ਰਸਤਾ ਬਣਨਾ ਚਾਹੀਦਾ ਆ।
ਹਾਂਜੀ ਹਾਂਜੀ
ਦੂਸਰਾ ਜਿਹੜਾ ਤੁਹਾਡਾ ਕੰਮ ਹੈਗਾ, ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਆ।
ਹਾਂਜੀ, ਪਾਣੀ ਨਿਕਾਸੀ ਦਾ,
ਔਰ ਤੀਜਾ ਕੰਮ ਤੁਸੀਂ ਜਿਹੜਾ ਦੱਸਿਆ
ਲਾਈਟਾਂ ਦਾ।
ਲਾਈਟ।
ਉਹ ਲਾਈਟਾਂ ਦਾ ਦੱਸਿਆ ਹੈਗਾ। ਮਤਲਬ ਇਹ ਤਿੰਨ ਕੰਮ ਜਿਹੜੀ ਆ ਨਵੀਂ ਪੰਚਾਇਤ ਤੋਂ ਤੁਸੀਂ ਆਸ
ਪਾਣੀ ਨਿਕਾਸੀ ਜ਼ਰੂਰੀ ਸੀਗੀ ਸਾਨੂੰ, ਪਾਣੀ ਆਉਣ ਦੀ ਜ਼ਰੂਰੀ ਨਹੀਂ ਸੀਗੀ, ਕਿਉਂਕਿ ਪਾਣੀ ਅਵੇਲੇਬਲ ਆ ਸਾਡੇ ਸਾਰੇ ਘਰਾਂ ਦੇ ਵਿੱਚ।
ਹਾਂਜੀ ਹਾਂਜੀ
ਹਾਂ,
ਨਹੀਂ, ਪਾਣੀ ਵੀ ਜ਼ਰੂਰੀ ਸੀ।
ਪਾਣੀ ਨਿਕਾਸੀ ਦੀ ਜ਼ਰੂਰਤ ਜ਼ਿਆਦਾ ਸੀਗੀ ਇਸ ਟਾਈਮ 'ਤੇ, ਜ਼ਿਆਦਾ ਜ਼ਰੂਰਤ ਆ।
ਪਾਣੀ ਦੀ ਨਿਕਾਸੀ ਦੀ ਵੀ ਤੁਹਾਨੂੰ ਜ਼ਰੂਰਤ ਹੈਗੀ ਆ।
ਹਾਂਜੀ
ਔਰ ਇਹ ਮਤਲਬ ਜਿਹੜੇ ਦੋ ਤਿੰਨ ਕੰਮ ਇਹ ਚਾਹੁੰਦੇ ਆ, ਇੱਕ ਤਾਂ ਲਾਈਟਾਂ ਲੱਗ ਜਾਣ, ਦੂਸਰੇ ਨੰਬਰ ਤੇ ਜਿਹੜੇ ਪੱਕੇ ਰਸਤੇ ਆ ਜਿਹੜੇ ਤੁਹਾਡੇ ਹੋ ਜਾਣ, ਤੀਜੇ ਨੰਬਰ ਤੇ ਤੁਸੀਂ ਇਹ ਮੰਗ ਕੀਤੀ ਆ ਕਿ ਜਿਹੜਾ ਪਾਣੀ ਦੀ ਨਿਕਾਸੀ ਆ ਇਹ ਹੋ ਜਾਵੇ।
ਹਾਂਜੀ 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 ਹਾਂਜੀ
ਇਹ ਤੁਸੀਂ ਤਿੰਨ ਮੰਗਾਂ ਜਿਹੜੀਆਂ ਨਵੀਂ ਪੰਚਾਇਤ ਤੋਂ ਆਸ ਰੱਖਦੇ ਆ।
ਰੱਖੀ।
ਤੇ ਪੰਚਾਇਤ ਇਦਾਂ ਨਾ ਕਰੇ ਨਾ ਵੀ ਮਤਲਬ ਜਦੋਂ 5 ਸਾਲ ਹੋ ਜਾਣ ਤਾਂ ਉਦੋਂ ਆ ਕੇ ਕਹਿਣ ਜੀ ਅਸੀਂ ਕੰਮ ਕਰ ਦੇਣੇ ਆ। ਤੇ ਇਹ ਵੀ ਨਹੀਂ, ਜਦੋਂ ਕਈ ਪੰਚਾਇਤਾਂ ਕੀ ਕਰਦੀਆਂ, ਜਦੋਂ 5 ਸਾਲ ਹੁੰਦੇ ਆ ਨਾ, ਸਾਲ ਕੁ ਰਹਿ ਜਾਂਦਾ ਵੋਟਾਂ ਲੈਣ ਲਈ ਕੰਮ ਕਰਦੀਆਂ।
ਹਾਂਜੀ, ਉਦੋਂ ਉਹਨਾਂ ਨੂੰ ਕਰਨਾ ਹੀ ਪਏਗਾ। ਹਾਂਜੀ ਹਾਂਜੀ, ਫੇਰ ਕਰਵਾਉਂਦੇ ਆ। ਹਾਂਜੀ
ਦੇਖੋ, ਆਪਾਂ ਕਿਸੇ ਦੇ ਪੱਖ 'ਚ ਨਹੀਂ, ਕਿਸੇ ਦੇ ਹੱਕ 'ਚ ਨਹੀਂ,
ਇਹ ਤਾਂ ਗੱਲ ਹੈਗੀ ਹੈ।
ਹਾਂਜੀ ਹਾਂਜੀ, ਬਿਲਕੁਲ ਕਰਦੀਆਂ।
ਪਰ ਪੰਚਾਇਤਾਂ ਇਹ ਕਰਦੀਆਂ, ਜਦ ਵੋਟਾਂ ਆਉਂਦੀਆਂ ਉਦੋਂ ਕਹਿ ਦਿੰਦੇ ਆ ਕਿ ਜੀ ਅਸੀਂ ਜੀ ਤੁਹਾਡਾ ਇਹ ਕੰਮ ਕਰ ਦੇਵਾਂਗੇ।
ਹਾਂ
ਹੁਣ 15-20 ਸਾਲ ਹੋ ਗਏ, ਕੋਈ ਕੰਮ ਨਹੀਂ ਹੋਇਆ, ਠੀਕ ਹੈ ਨਾ?
ਹਾਂਜੀ, ਕੰਮ ਨਹੀਂ ਹੋਇਆ। ਹਾਂਜੀ ਹਾਂਜੀ,
ਤੇ ਤੁਸੀਂ ਚਾਹੁੰਦੇ ਆ ਕਿ ਸਾਡੀ ਜਿਹੜੀ ਇਹ ਕੰਮ ਹੈਗਾ 5 ਸਾਲ ਨਾ ਉਡੀਕੇ ਜਾਣ, ਅੱਵਲ 5 ਮਹੀਨੇ ਦੇ ਅੰਦਰ ਕਰ ਦਿੱਤਾ ਜਾਵੇ।
ਹਾਂਜੀ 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 ਹਾਂਜੀ।
ਵਾਕਈ
ਫਿਰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਆਪੇ ਪੱਕੀਆਂ ਹੋ ਜਾਂਦੀਆਂ।
ਫੇਰ ਵੋਟ ਐਟੋਮੈਟਿਕ ਹੀ ਬੰਦਾ ਉਹ ਸਰਪੰਚ ਨੂੰ ਫੇਰ ਵੀ ਦੁਬਾਰਾ ਦੇਖਦੇ।
ਜਿਨ੍ਹਾਂ ਨੇ ਕੰਮ ਕਰਾਣੇ ਆ ਉਹਨਾਂ ਨੇ ਪਹਿਲਾਂ ਮਤਲਬ ਆਪਣਾ ਨਹੀਂ ਦੇਖਣਾ ਹੈਗਾ, ਜਨਤਾ ਦਾ ਦੇਖਣਾ, ਉਹ ਕੰਮ ਆਪੇ ਹੋਣਗੇ ਫਿਰ।
ਕੰਮ ਆਪੇ ਹੋਣ,
ਹਾਂਜੀ, ਉਹਨਾਂ ਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਣੀ, ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਕੰਮ ਬੋਲੇਗਾ ਉਹਨਾਂ ਦਾ।
ਉਹਨਾਂ ਦਾ ਕੰਮ ਬੋਲੇ, ਇਹ ਨਾ ਕਹਿਣ ਕਿ ਅਸੀਂ ਜੀ ਉਹ ਪਿਛਲੀ ਵਾਰ ਸਾਨੂੰ ਆਹ ਸਮੱਸਿਆ ਆ ਗਈ ਸੀ, ਆਹ ਆ ਗਈ ਸੀਗੀ, ਅਸੀਂ ਤਾਂ ਨਹੀਂ ਕਰ ਸਕੇ, ਹੁਣ ਕੰਮ ਕਰਾਂਗੇ,
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ। ਇਹ ਆਪਾਂ ਨੂੰ ਕਹਿਣਾ ਨਾ ਪਵੇ ਵੀ ਇਹ ਕੰਮ ਉਹਨਾਂ ਨੇ ਤਾਂ ਕਰਵਾਇਆ ਸੀਗਾ, ਹਨਾ।
ਤਾਂ ਕਰਵਾਇਆ ਸੀਗਾ।
ਤਾਂ ਵਾਸਤੇ ਕਹਿੰਦੇ ਵੀ ਇਹ ਜ਼ਰੂਰੀ ਆ, ਛੋਟੇ ਛੋਟੇ ਬੱਚੇ ਆ, ਅਸੀਂ ਰਹਿੰਦੇ ਆ, 10-12 ਘਰ ਹੈਗੇ ਆ, ਇਹ ਜ਼ਰੂਰੀ ਆ, ਜ਼ਰੂਰਤ ਦੀਆਂ ਚੀਜ਼ਾਂ।
ਨਹੀਂ, ਇਹਨੂੰ ਵੀ ਪਿੰਡ ਤੋਂ ਕੱਟ ਨਾ ਕੀਤਾ ਜਾਵੇ, ਜਿੱਦਾਂ ਅੱਜ ਤੱਕ ਕੱਟੇ ਕੀਤਾ ਗਿਆ ਵੀ ਇਹ ਪਿੰਡ ਟੂਟੀਆਂ ਲਾਤੀਆਂ, ਇੱਥੇ ਲਾਈਆਂ ਹੀ ਨਹੀਂ।
ਹਾਂਜੀ ਹਾਂਜੀ, ਵਿੱਚੇ ਹੀ ਮਿਲਾਇਆ ਜਾਵੇ। ਹਾਂਜੀ ਹਾਂਜੀ, ਗੁਰਦੁਆਰੇ ਤੱਕ ਲਾਈਟਾਂ, ਔਨ ਰੋਡ ਲਾਈਟ ਚਾਹੀਦੀ ਆ, ਕੋਈ ਵੀ ਹਾਦਸਾ ਹੋ ਸਕਦਾ, ਕੋਈ ਵੀ ਰਾਤ ਬਰਾਤੇ ਹੁੰਦੇ, ਬਹੁਤ ਹਾਦਸੇ ਹੁੰਦੇ ਆ, ਤਿੰਨ ਚਾਰ ਤਾਂ ਹੋਣੇ ਹੀ ਹੋਏ ਆ।
ਚਾਹੇ ਆਸ ਬਿਲਕੁਲ ਜੀ। ਹੁਣ
ਲਾਈਟ ਹੋਵੇ ਤਾਂ ਬੰਦਾ ਦੇਖਦਾ ਵੀ ਆ ਆਉਣ ਜਾਣ ਵਾਲਾ, ਕਿਸੇ ਕੋਲ ਸਾਈਕਲ ਆ, ਉਹ ਆ ਰਿਹਾ, ਗੱਡੀ ਵਾਲਾ ਤਾਂ ਲਾਈਟ ਨਾਲ ਦੇਖ ਲੂਗਾ, ਸਾਈਕਲ ਵਾਲਾ ਕਿੱਦਾਂ ਦੇਖੂਗਾ?
ਜ਼ਰੂਰੀ ਆ।
ਜ਼ਰੂਰੀ ਆ। ਸੋ ਅਸੀਂ ਨਵੀਂ ਪੰਚਾਇਤ ਜਿਹੜੀ ਬਣੀ ਹੈਗੀ ਆ, ਅਸੀਂ ਉਮੀਦ ਕਰਾਂਗੇ ਕਿ ਇਹ 5 ਸਾਲ ਨਹੀਂ ਉਡੀਕੇਗੀ। ਅਗਰ 5 ਸਾਲ ਤਾਂ ਇਹੀ ਪੰਚਾਇਤ ਵੀ ਪਹਿਲੀਆਂ ਪੰਚਾਇਤਾਂ ਦੀ ਤਰ੍ਹਾਂ ਕੰਮ ਕਰੇਗੀ, ਤਾਂ ਸਾਡਾ Nawanshahr Doaba YouTube ਦਾ ਚੈਨਲ ਦਾ ਜਿਹੜਾ ਕੈਮਰਾ ਹੈਗਾ, ਉਹ ਇਹਨਾਂ ਦੇ ਖਿਲਾਫ ਵੀ ਜਿਹੜਾ ਉਸੇ ਤਰ੍ਹਾਂ ਖਬਰਾਂ ਲਗਾਏਗਾ, ਜਿੱਦਾਂ ਪਹਿਲਾਂ ਪੰਚਾਇਤਾਂ ਦੇ ਲਗਾਉਂਦਾ ਰਿਹਾ। ਇਹ ਨਹੀਂ ਹੈ ਕਿ ਚੈਨਲ ਜਿਹੜਾ ਹੈਗਾ, ਇਹ ਚੈਨਲ ਪਬਲਿਕ ਦਾ ਹੁੰਦਾ, ਨਾ ਕਿ ਕਿਸੇ ਪੰਚਾਇਤ ਦਾ ਚੈਨਲ ਹੁੰਦਾ ਆ। ਜੋ ਪਬਲਿਕ ਨੂੰ ਸਮੱਸਿਆ ਆਉਂਦੀ ਆ, ਅਸੀਂ ਆਪਣੇ Nawanshahr Doaba YouTube channel ਦੇ ਉੱਪਰ ਲਗਾਣੀ ਹੈਗੀ ਆ। ਸੋ ਦੇਖਦੇ ਆ ਕਿ ਆਹ ਜਿਹੜੀ ਅਸੀਂ ਹੁਣ ਸਮੱਸਿਆ ਹੈਗੀ ਆ, ਇਹ ਜਦੋਂ ਚੈਨਲ ਨੂੰ ਦੇਖਣਗੇ, ਨਵੀਂ ਪੰਚਾਇਤ, ਸਰਪੰਚ ਸਾਹਿਬ ਦੇਖਣਗੇ, ਪੰਚਾਇਤ ਦੇਖੇਗੀ, ਇਹਨਾਂ ਦਾ ਹੱਲ ਕਦ ਤੱਕ ਕਰੇਗੀ, ਅਸੀਂ ਇੰਤਜ਼ਾਰ ਕਰਾਂਗੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਇੱਦਾਂ ਨਾ ਸਾਡੇ ਕਲੋਨੀਆਂ ਦਾ ਪਾਣੀ ਆ। ਹਾਂ। ਉਹ ਦੇਖੋ, ਆਹ ਰਾਹ ਦੇ ਵਿੱਚ ਪੈ ਰਿਹਾ ਆ। ਇੱਥੇ ਇੰਨਾ ਮੱਛਰਾਂ ਦਾ, ਬਹੁਤ ਜ਼ਿਆਦਾ ਗੰਦਗੀ ਆਉਂਦੀ ਇੱਥੇ।
ਗੰਦਗੀ ਆਉਂਦੀ ਆ।
ਹਾਂਜੀ।
ਤੁਹਾਡਾ ਮਤਲਬ ਇੱਥੋਂ ਨਾ ਇਹਦਾ ਕੋਈ ਰਸਤਾ ਬਣਨਾ ਚਾਹੀਦਾ ਹੈ, ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈ ਨਾ।
ਹੋਣੀ ਚਾਹੀਦੀ ਹੈ।
ਤੇ ਬਿਮਾਰੀਆਂ ਦਾ ਵੀ ਖਤਰਾ ਰਹਿੰਦਾ।
ਬਹੁਤ ਖਤਰਾ, ਬੱਚੇ ਬਹੁਤ ਬਿਮਾਰ ਹੁੰਦੇ ਆ ਸਾਡੇ।
ਬੱਚੇ ਬਿਮਾਰ ਹੁੰਦੇ ਹੈਗੇ ਆ। ਤੁਹਾਡਾ ਮਤਲਬ ਹੈ ਕਿ ਅੱਛਾ।
ਬਹੁਤ ਆਉਂਦੇ ਆ ਸਾਡੇ ਘਰਾਂ ਦੇ ਵਿੱਚ। ਬਹੁਤ ਜ਼ਿਆਦਾ ਸੱਪ, ਸਾਡੇ ਮੁਹੱਲੇ ਨੂੰ ਪਤਾ, ਸਭ ਤੋਂ ਵੱਧ ਸੱਪ ਇੱਥੇ ਆਉਂਦੇ ਆ।
ਅੱਛਾ।
ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਇਹਨੂੰ ਜਿਹੜਾ ਕਲੋਨੀਆਂ ਨੂੰ ਰਸਤਾ ਲੱਗਾ ਆ, ਉਹ ਰਸਤਾ ਬਣਾ ਦਿੱਤਾ ਜਾਵੇ।
ਹਾਂਜੀ। ਬਣਾ ਦਿੱਤਾ ਜਾਵੇ।
ਤੇ ਉਹ ਰਸਤਾ ਬਣਾ ਕੇ ਇਹਦੀ ਪਾਣੀ ਦਾ ਜਿਹੜਾ ਨਿਕਾਸੀ ਆ, ਹਾਂਜੀ, ਇਹ ਕਿਤੇ ਕਰ ਦਿੱਤੀ ਜਾਵੇ।
ਹਾਂਜੀ, ਕੀਤੀ ਜਾਵੇ।
ਵੀ ਤੁਹਾਡੇ ਘਰਾਂ 'ਚ ਨਾ ਆਵੇ।
ਘਰਾਂ 'ਚ ਨਾ ਆਵੇ, ਦੂਰ ਕੀਤਾ ਜਾਵੇ।
ਵੀ ਜਿਹੜੇ ਆ ਸੱਪ ਆਉਂਦੇ ਹੈਗੇ ਆ, ਹਾਂਜੀ। ਨਹੀਂ ਸੱਚੀ ਆਉਂਦੇ ਆ?
ਸੱਪ ਸੱਚੀ ਆਂਦੇ, ਬੱਚਿਆਂ ਦੇ ਲੜਨ ਨੂੰ ਇੱਕ ਦਿਨ ਬਚਾ ਹੋਏ, ਸਾਡੇ ਅੰਦਰ ਬੈਠਾ ਸੀ ਵੜ ਕੇ।
ਅੱਛਾ।
ਇਹ ਤੀਏ ਚੌਥੇ ਦਿਨ ਸੱਪ ਆਣਾ ਹੀ ਆਣਾ ਹੈ ਅੰਦਰ।
ਆਣਾ।
ਦੇਖ ਲਓ, ਹਾਂਜੀ।
ਮਤਲਬ ਜੇ ਗੰਦਗੀ ਗੁੰਦਗੀ ਹਟਾ ਦਿੱਤੀ ਜਾਵੇ, ਤੇ ਫਿਰ ਬਚਾਅ ਹੋ ਸਕਦਾ।
ਹਾਂਜੀ, ਬਚਾਅ ਹੋ ਸਕਦਾ। ਹਾਂਜੀ।
ਆਹ ਤੁਸੀਂ ਜਿਹੜੀ ਸਾਈਡ ਦੇਖ ਸਕਦੇ ਆ, ਇੱਕ ਤੇ ਕਲੋਨੀਆਂ ਜਿਹੜੀਆਂ ਆ ਤੁਸੀਂ ਦੇਖ ਪਾ ਰਹੇ ਹੋ ਉਧਰ ਹੈਗੀਆਂ, ਉਸ ਪਾਸੇ ਹੈਗੀ। ਔਰ ਜਿਹੜੀਆਂ ਗਰਚਿਆਂ ਦੀਆਂ ਕਲੋਨੀਆਂ ਪਿੰਡ ਮਾਹਲ ਖੁਰਦ ਲਾਗੇ ਲੱਗਦੀਆਂ ਹੈਗੀਆਂ ਆ, ਮੇਨ ਰੋਡ ਦੇ ਨਾਲ ਗਰਚਾ ਪਿੰਡ ਦੀਆਂ ਜਿਹੜੀਆਂ ਕਲੋਨੀਆਂ ਆ, ਉਹ ਕੁਛ ਇਸ ਸਾਈਡ ਦੇ ਉੱਪਰ ਵੀ ਕਲੋਨੀਆਂ ਹੈਗੀਆਂ ਨੇ। ਇਸ ਕਰਕੇ ਜਿਹੜਾ ਆ ਇਹਦਾ ਵੀ ਕੋਈ ਅਸੀਂ ਕਹਾਂਗੇ ਗ੍ਰਾਮ ਪੰਚਾਇਤ ਗਰਚਾ ਜੋ ਨਵੀਂ ਬਣੀ ਆ ਕਿ ਉਹ ਪੁਰਾਣੀ ਕੋਈ ਲਿਸਟ ਕਢਾਈ ਜਾਵੇ ਕਿ ਕਿਹਦੇ ਕਿਹਦੀਆਂ ਕਲੋਨੀਆਂ ਨੇ, ਉਸ ਦੇ ਮੁਤਾਬਕ ਵੀ ਜਿਹੜਾ ਆ ਕਿ ਇੱਥੇ ਦਾ ਜਿਹੜਾ ਕੰਮ ਹੈਗਾ ਉਹ ਕੀਤਾ ਜਾਵੇ। ਔਰ ਆਹ ਸਾਈਡ ਵੀ ਤੁਸੀਂ ਦੇਖ ਸਕਦੇ ਆ, ਰਸਤਾ ਜਿਹੜਾ ਇਹ ਕੱਚਾ ਹੈਗਾ ਆ। ਇਹ ਵੀ ਜਿਹੜੀਆਂ ਗਰਚਿਆਂ ਦੀਆਂ ਕਲੋਨੀਆਂ ਪਿੰਡ ਮਾਹਲ ਖੁਰਦ ਦੇ ਨਜ਼ਦੀਕ ਹੈਗੀਆਂ ਆ। ਘਰ ਇੱਥੇ ਜਿਹੜੇ ਆ ਉਹ ਤੁਸੀਂ ਦੇਖ ਪਾ ਰਹੇ ਹੋ, ਘਰ ਬਣੇ ਹੋਏ ਨੇ। ਔਰ ਇੱਥੇ ਜੋ ਇਹਨਾਂ ਵੱਲੋਂ ਦੱਸੀਆਂ ਗਈਆਂ ਕਿ ਸਾਡੀਆਂ ਇਹ ਇਹ ਸਮੱਸਿਆ ਹੈਗੀਆਂ ਆ, ਤੇ ਉਹਨਾਂ ਦਾ ਵੀ ਜਿਹੜਾ ਹੱਲ ਹੈਗਾ ਕਿ ਪੂਰੀ ਉਮੀਦ ਕਰਦੇ ਹਾਂ ਕਿ ਪਿਛਲੀਆਂ ਪੰਚਾਇਤਾਂ ਵੱਲੋਂ ਤਾਂ ਬੇਸ਼ੱਕ ਕੋਈ ਧਿਆਨ ਐਡਾ ਨਹੀਂ ਦਿੱਤਾ ਗਿਆ, ਤੇ ਜੋ ਨਵੀਂ ਪੰਚਾਇਤ ਬਣੀ ਆ, ਇਹਨਾਂ ਤੋਂ ਪੂਰੀ ਆਸ ਹੈਗੀ ਆ ਇਹਨਾਂ ਨੂੰ ਕਿ ਇੱਥੇ ਦਾ ਜਿਹੜਾ ਕਲੋਨੀਆਂ ਦਾ ਕੰਮ ਜਿਹੜਾ ਆ, ਉਹ ਵੀ ਰਸਤਾ ਬਣਾਇਆ ਜਾਵੇਗਾ ਤੇ ਜਲਦ ਤੋਂ ਜਲਦ ਕੰਮ ਇਹ ਕੀਤਾ ਜਾਵੇ।